ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਇਸ ਦੀ ਰਹਿਮਾਈ ਹੇਟ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਡੇਰਾ ਬਾਬਾ ਨਾਨਕ ਏਰੀਆ ਦੇ ਵਿੱਚ ਇੱਕ ਕਾਤਲਾਨਾ ਹਮਲੇ ਨੂੰ ਬਟਾਲਾ ਪੁਲਿਸ ਨੇ ناکਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਔਰ ਇਹਦੇ ਚ ਹਥਿਆਰ ਵੀ ਬਰਾਮਦ ਕਰ ਲਏ ਬੇਸਿਕਲੀ 2 April ਨੂੰ ਜਿਹੜਾ ਸਾਡਾ ਫਤਿਹਗੜ ਚੂੜੀਆਂ ਸਬਡਿਵੀਜ਼ਨ ਹੈ ਉਥੇ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਬੇਸਨ ਬਹੁਤ ਹਿਊਮਨ ਇੰਟ ਐਂਡ ਟੈਕਨੀਕਲ ਇਨਪੁਟ ਸੀਗੀ ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ ਤਾਂ ਉੱਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਉਹਦੇ ਚ ਇੱਕ ਦਾ ਨਾਮ ਸੀਗਾ ਅਭੀ ਮਸੀ ਐਂਡ ਦੂਜੇ ਦਾ ਨਾਮ ਸੀਗਾ ਇੰਦਰਸ ਮਸੀ ਉਦੋਂ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਰੋਂਦ ਬਰਾਮਦ ਹੋਏ ਸੀਗੇ ਜਦੋਂ ਇਹ ਇਹ ਰਿਕਵਰੀ ਹੋਈ ਇਨੀਸ਼ੀਅਲੀ ਅਸੀਂ ਆਰਮਜ਼ ਐਕਟ ਦੇ ਵਿੱਚ ਪਰਚਾ ਦਿੱਤਾ ਤਾਂ ਡੂਰਿੰਗ ਕੁਛ ਗੱਛ ਫਿਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕਾਂਸਪੀਰੇਸੀ ਸਾਹਮਣੇ ਆਈ ਤਾਂ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਦੁਕਾਨਦਾਰ ਹੈ ਬੌਬੀ ਨਾਮ ਦਾ ਤਾਂ ਉਸ ਦੁਕਾਨਦਾਰ ਤੇ ਉਤੇ ਇੱਕ ਬਾਹਰ ਬੈਠਾ ਕ੍ਰਾਈਮਨਲ ਹੈ ਜੀਵਨ ਫੌਜੀ ਉਸਨੇ ਪਹਿਲਾਂ ਵੀ ਦੋ ਤਿੰਨ ਵਾਰੀ ਹਮਲੇ ਕਰਾਈ ਹੈ ਸੋਰ ਐਕਸਟਰੈਸ਼ਨ ਦੇ ਪੈਸੇ ਮੰਗਦਾ ਸੀਗਾ ਤਾ ਐਦ ਕੀ ਵੀ ਜਦੋਂ ਪਿੱਛੇ ਉਹ ਸਫਲ ਨਹੀਂ ਹੋਏ ਤਿੰਨ ਮੁਕਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ ਇੱਕ 99 ਨੰਬਰ ਮੁਕਦਮਾ 2023 ਦਾ ਇੱਕ 41 ਨੰਬਰ ਮੁਕਦਮਾ ਹੈ 2024 ਦਾ ਇੱਕ 96 এবੀ 2024 ਦਾ ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ ਤੇ ਚੌਥੀ ਵਾਰੀ ਜੀਵਨ ਫੌਜੀ ਨੇ ਇਹ ਛੜੀਯੰਤਰ ਰਚਾ ਸੀਗਾ ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ ਉਨੂੰ ਰੋਪਨ ਕੀਤਾ ਸੀਗਾ ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ ਇੱਕ ਸ਼ੂਟਿੰਗ ਮੋਡਿਊਲ ਦੇ ਦਿਓ ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ ਟੂ ਕੈਰੀ ਆਊਟ ਸ਼ੂਟਿੰਗ ਐਟ ਦ ਸ਼ਾਪ ਤਾਂ ਜਦੋਂ ਇਹ ਫੜੇ ਗਏ ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ ਤਾਂ ਕਿ ਇੰਸਟਾਗ੍ਰਾਮ ਦੇ ਉੱਤੇ ਉਹਦੇ ਨਾਲ ਗੱਲ ਹੋ ਰਹੀ ਸੀਗੀ ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ ਬਾਅਦ ਚ ਹਥਿਆਰ ਵੀ ਬਰਾਮਦ ਹੋਏ ਇਹ ਇਹਨਾਂ ਨੇ ਇੱਕ ਗਗਨਦੀਪ ਕਰਕੇ ਬੰਦਾ ਹੈ ਉਹਦੇ ਕੋਲ ਉਹ ਲੈ ਲਿਆ ਸੀਗਾ ਉਹ ਗਗਨਦੀਪ ਇੱਕ ਜਦੋਂ ਬਾਦਸ਼ਾਹ ਗ੍ਰਿਫਤਾਰ ਹੋਇਆ ਉਹ ਚ ਇਹ ਪਤਾ ਲੱਗਾ ਕਿ ਇਹ ਡਾਇਰੈਕਟ ਟੱਚ ਸੀਗਾ ਜੀਵਨ ਫੌਜੀ ਦੇ ਤਾਂ ਉਹਦੇ ਨਾਲ ਡਾਇਰੈਕਟ ਗੱਲਬਾਤ ਕਰਦਾ ਸੀਗਾ ਤਾਂ ਜੀਵਨ ਫੌਜੀ ਦੇ ਕੈਂਟ ਤੇ ਗਗਨਦੀਪ ਨੇ ਇਹ ਜਿਹੜਾ ਸ਼ੂਟਿੰਗ ਮੋਡਿਊਲ ਹੈ ਇਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਾਏ ਸੀਗੇ ਤਾਂ ਇਸ ਕੇਸ ਦੇ ਵਿੱਚ ਫਰਦਰ ਕੁਐਸਚਨਿੰਗ ਕਰਦੇ ਹੋਏ ਤਫ਼ਤੀਸ਼ ਕਰਦੇ ਹੋਏ ਇੱਕ ਹੋਰ ਐਂਟੀਟੀ ਹੈ ਅਮਰਪ੍ਰੀਤ ਕੁਮਾਰ ਉਨੂੰ ਵੀ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਨੇ 2 April ਨੂੰ ਉਸ ਦੁਕਾਨ ਤੇ ਉਤੇ ਜਾ ਕੇ ਰੈਕੀ ਕੀਤੀ ਸੀਗੀ ਦਿਸ ਇਜ਼ 1 ਡੇ ਬਿਫੋਰ ਦਾ ਵਿਜ਼ਿਟ ਆਫ ਆਨਰੇਬਲ ਗਵਰਨਰ ਤਾਂ ਇਹ ਬਹੁਤ ਚੰਗਾ ਕੰਮ ਹੋਇਆ ਤਾਂ ਆਪਰੇਸ਼ਨ ਨੂੰ ਓਵਰ ਆਲੀਡ ਕਰ ਰਹੇ ਸੀਗੇ ਸਾਡੇ ਐਸਪੀ ਡੀ ਸਾਹਿਬ ਡੀਐਸਪੀ ਫਤਿਹਗੜ ਚੂੜੀਆ इवन ਜਿਹੜੀ ਸਾਡੀ ਡੇਰੇ ਵਾਲੀ ਟੀਮ ਹੈ ਡੀਐਸਪੀ ਕਨਸਰਨਡ ਐਂਡ ਐਸਐਚਓ ਕਨਸਰਨਡ ਉਹ ਵੀ ਇਹਦੇ ਚ ਸ਼ਾਮਿਲ ਸੀਗੇ ਸਾਡਾ ਜਿਹੜਾ ਸੀਆਈ ਸਟਾਫ ਹੈ ਤਾਂ ਇਹਦੇ ਚ ਹੁਣ ਤੱਕ ਜਿਹੜੀ ਰਿਕਵਰੀਜ਼ ਹੋਈਆਂ ਹਨ ਦੋ ਪਿਸਟਲ ਅਸੀਂ ਇਹਦੇ ਚ ਰਿਕਵਰ ਕਰ ਲਈ ਹੈ ਕੁਝ ਮੈਗਜ਼ੀਨਸ ਰਿਕਵਰ ਹੋਏ ਹੈ ਐਂਡ ਰੋਂਦ ਵੀ ਬਰਾਮਦ ਹੋਇਆ ਹੈ ਤਾਂ ਪਰਚਾ ਜਿਹੜਾ ਸ਼ੁਰੂ ਚ ਆਰਮਜ਼ ਐਕਟ ਦੇ ਵਿੱਚ ਅਸੀਂ ਦਰਜ ਕਰ ਲਿਆ ਸੀਗਾ ਉਹਦੇ ਵਿੱਚ ਮੁਤਲਕਾ ਜਿਹੜੇ ਸੈਕਸ਼ਨਸ ਹੈ ਬੀ ਐਨ ਐਸ ਦੇ 55 68 ਸਬਸੈਕਸ਼ਨ 2 ਸੈਕਸ਼ਨ 3 ਸਬਸੈਕਸ਼ਨ 5 ਔਰ 111 ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਇੱਕ ਸੈਕਸ਼ਨ ਹੁੰਦਾ ਹੈ ਬੀ ਐਨ ਐਸ ਦੇ ਵਿੱਚ ਉਹ ਅਸੀਂ ਇਹਦੇ 'ਚ ਇਨਵੋਕ ਕੀਤਾ ਹੈਗਾ ਇਹਦੇ ਵਿੱਚ ਗੌਰਤਲਬ ਗੱਲ ਇਹ ਹੈ ਕਿ ਪਿੱਛੇ ਵੀ ਇਹਨੇ ਤਿੰਨ ਇਨਸੀਡੈਂਟਸ ਉੱਤੇ ਕਰਾਏ ਸੀਗੇ ਆਲ 3 ਟਾਈਮਸ ਜਿਹੜੇ ਬੰਦੇ ਉਹਦੇ 'ਚ ਸ਼ਾਮਿਲ ਸੀਗੇ ਉਹ ਬਟਾਲਾ ਪੁਲਿਸ ਨੇ ਟਰੇਸ ਕਰ ਲਿਆ ਐਂਡ ਉਹਦੇ 'ਚ ਇੱਕ ਅਧਿਕ ਕੁਝ ਕੇਸਿਸ ਦੇ ਵਿੱਚ ਐਨਕਾਊਂਟਰ ਵੀ ਹੋਏ ਤਾਂ ਕੋਈ ਵੀ ਕੇਸ ਅਨਟਰੇਸ ਨਹੀਂ ਰਹਾ ਇਹ ਵਾਲਾ ਅਸੀਂ ਵਾਰਦਾਤ ਹੋਣ ਤੋਂ ਪਹਿਲਾਂ ਹੀ ਰੋਕ ਲਿਆ ਤਾਂ ਇਹਦੇ ਵਿੱਚ ਜਦੋਂ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਜਿਹੜੇ ਗਰਾਉਂਡ ਤੇ ਮੋਡਿਊਲਸ ਇਹ ਰਿਕਰੂਟ ਕਰਦੇ ਹੈ ਤਾਂ ਉਹਨਾਂ ਨੂੰ ਗੁੰਮਰਾ ਕਰਦੇ ਹੈ ਕੋਈ ਲਾਲਚ ਦਿੰਦੇ ਹੈ ਤਾਂ ਮੇਰੇ ਵੱਲੋਂ ਇਹ ਮੈਸੇਜ ਵੀ ਹੋਗਾ ਸਾਰੇ ਨੌਜਵਾਨਾਂ ਨੂੰ ਕਿ ਇਹੋ ਜੇ ਜਿਹੜਾ ਇਹ ਬਹਿਕਾਵਾ ਹੈ ਜਾਂ ਇਹ ਜਿਹੜੀ ਲਾਲਚ ਬੰਦੇ ਦਿੰਨੇ ਹੈ ਇਹਦੇ ਚ ਕੁਝ ਹਾਸਿਲ ਨਹੀਂ ਹੁੰਦਾ ਪਿੱਛੇ ਜਿੰਨੀ ਵੀ ਵਾਰਦਾਤਾਂ ਹੈਗੀਆਂ ਉਹਦੇ ਵਿੱਚ ਸਾਰੇ ਮੁਲਜ਼ਮ ਜੇਲ੍ਹ ਦੇ ਵਿੱਚ ਇਹ ਇਹਦੇ ਵਿੱਚ ਬੇਸਿਕਲੀ ਤਿੰਨ ਮੋਡਿਊਲ ਹੈ ਇੱਕ ਸ਼ੂਟਿੰਗ ਮੋਡਿਊਲ ਸੀਗਾ ਇੱਕ ਜਿਹਨੇ ਵੈਪਨ ਪ੍ਰੋਵਾਈਡ ਕਰਾ ਲਈ ਜਿਹੜਾ ਤੀਜਾ ਹੈ ਉਹਨੇ ਰੈਕੀ ਕਰ ਲਈ ਜਿਹੜਾ ਰੈਕੀ ਵਾਲਾ ਔਰ ਜਿਹੜਾ ਜਿਹਨੇ ਵੈਪਨ ਪ੍ਰੋਵਾਈਡ ਕਰਾ ਲੀਏ ਉਹ ਡਾਇਰੈਕਟ ਟੱਚ ਸੀਗੇ ਜੀਵਨ ਫੌਜੀ ਦੇ ਨਾਲ ਜਿਹੜਾ ਸ਼ੂਟਿੰਗ ਮੋਡਿਊਲ ਹੈ ਉਹ ਆਪਰੇਟ ਕਰ ਰਹਾ ਸੀਗਾ ਸੂਬਾ ਸੂਬਾ ਵੀ ਇੱਕ ਕ੍ਰਿਮੀਨਲ ਇਹ ਵੀ ਬਾਹਰ ਬੈਠਾ ਹੈ ਤਾਂ ਇਹ ਜੀਵਨ ਫੌਜੀ ਦੇ ਕਹੰਡ ਤੇ ਹੀ ਇਹ ਸਾਰਾ ਕਰਾਰਾ ਸੀ ਇਹ ਯੰਗ ਹੈ 20 ਤੋਂ 25 ਕਿਨਤੀ ਇਹ ਸੀਗੀ